CIA ਸਟਾਫ ਸਰਹੰਦ ਪੁਲਿਸ ਟੀਮ ਵੱਲੋਂ ਅਸ਼ਰਲਾ ਗੈਂਗ ਦੇ ਗੈਂਗਸਟਰ ਨੂੰ ਪ੍ਰੋਟੈਕਸ਼ਨ ਵਰਨਣ ਤੇ ਲਿਆ ਕੇ ਚਾਰ ਹੋਰ ਪਿਸਤਨ ਬਰਾਮਦ ਕਰਨ ਦਾ ਦਾਵਾ ਕੀਤਾ ਹੈ। ਜ਼ਿਲ੍ਹਾ ਪੁਲਿਸ ਮੁਖੀ ਡਾਕਟਰ ਅਵਜੋਦ ਗਰੇਵਾਲ ਨੇ ਦੱਸਿਆ ਕਿ CIA ਸਟਾਫ ਦੀ ਟੀਮ ਵੱਲੋਂ ਪੱਤੀ ਬੋਰਪੰਨ ਜਿੰਦਾ ਰੌਣ ਸਮੇਤ ਸਾਹਿਲ ਅਤੇ ਗੁਰਪ੍ਰੀਤ ਸਿੰਘ ਵਾਸੀਆਂ ਅੰਮ੍ਰਿਤਸਰ ਨੂੰ ਸਾਹਾਂ ਵਿੱਚੋਂ ਕਾਬੂ ਕੀਤਾ ਸੀ। ਇਹ ਦੋਵੇਂ ਦੋਸ਼ੀ ਪਟਿਆਲਾ ਜੇਲ੍ਹ ਵਿੱਚ ਬੰਦ ਦੋਸ਼ੀ ਤੇਜਵੀਰ ਸਿੰਘ ਉਰਫ ਸਾਬੂ ਵਾਸੀ ਅੰਮ੍ਰਿਤਸਰ ਦੇ ਨਾਲ ਤੇਜਵੀਰ ਸਿੰਘ ਉਰਫ ਸਾਬੂ ਗੈਂਗਸਟਰ ਅਸ਼ਰਲਾ ਦੇ ਅਸੋਸੀਏਟ ਪ੍ਰੋਟੈਕਸ਼ਨ ਨੂੰ ਵਰਨਣ ਤੇ ਲਿਆਂਦਾ ਗਿਆ ਸੀ। ਜਿਸ ਨੇ ਅੰਮ੍ਰਿਤਸਰ ਵਿੱਚ ਇੱਕ ਤਤਲ ਦੀ ਵਾਰਦਾਤ ਤੇ ਹੋਰ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਲਈ ਇਨ੍ਹਾਂ ਕਥਿਤ ਦੋਸ਼ੀਆਂ ਨੂੰ ਅਸਲੇਮੋਹੀਆ ਕਰਵਾਏ ਸਨ ਐਮਪੀ ਮੋਟੀਵੇਸ਼ਨ ਦੀ ਪ੍ਰੈਸ ਕਾਨਫਰੰਸ ਜੀ ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ ਐਫਆਈਆਰ ਨੰਬਰ 12 ਸਰੰਦ ਪੁਲਿਸ ਸਟੇਸ਼ਨ ਵਿੱਚ 11 ਫਰਵਰੀ ਨੂੰ ਦਰਜ ਹੋਈ ਸੀ ਜਿਦੇ ਚ ਅਸੀਂ ਤਿੰਨ ਅਕਿਊਜ਼ਡ ਅਰੈਸਟ ਕੀਤੇ ਸਿਗੇ ਇਹਨਾਂ ਤਿੰਨਾਂ ਦਾ ਨਾਮ ਸਾਹਿਲ ਗੁਰਪ੍ਰੀਤ ਅਤੇ ਤੇਜਬੀਰ ਸਿੰਘ ਏਲੀਅਸ ਸਾਬੀ ਜੋ ਕਿ ਪਟਿਆਲਾ ਜ਼ਿਲ੍ਹੇ ਦੇ ਵਿੱਚ ਕੈਦ ਸੀਗਾ ਉਹਨਾਂ ਨੂੰ ਇਸ ਕੇਸ ਦੇ ਵਿੱਚ ਅਰੈਸਟ ਕੀਤਾ ਗਿਆ ਸੀ ਤਫਤੀਸ਼ ਦੇ ਦੌਰਾਨ ਇਹ ਗੱਲਾਂ ਸਾਹਮਣੇ ਆਈਆਂ ਸੀ ਕਿ ਇਹ ਜਿਹੜੇ ਅਕਿਊਜ਼ਡ ਸੀਗੇ ਇਹ ਅਰਸ਼ਦਲਾ ਗੈਂਗ ਲਈ ਕੰਮ ਕਰਦੇ ਸੀਗੇ ਅਸੀਂ ਉਸ ਵੇਲੇ ਇਸ ਕੇਸ ਦੇ ਵਿੱਚ 5 ਵੈਪਨ ਰਿਕਵਰ ਕੀਤੇ ਸੀਗੇ ਜੋ ਕਿ 32 ਬੋਰ ਦੇ ਕੰਟਰੀ ਮੇਡ ਪਿਸਟਲ ਸੀਗੇ ਉਸ ਕੇਸ ਦੀ ਡੂੰਘਾਈ ਦੇ ਵਿੱਚ ਤਫਤੀਸ਼ ਕਰਦੇ ਹੋਏ ਉਸੇ ਕੇਸ ਦੇ ਸਿਲਸਿਲੇ ਦੇ ਵਿੱਚ ਤੇਜਵੀਰ ਸਿੰਘ ਏਲੀਅਸ ਸਾਬੀ ਕੋਲੋਂ ਚਾਰ ਹੋਰ ਦੇਸੀ ਜਿਹੜੇ ਵੈਪਨ ਨੇ ਉਹ ਰਿਕਵਰ ਹੋਏ ਨੇ ਤੇ ਇਹਦੇ ਵਿੱਚ ਮੈਂ ਦੱਸਣਾ ਚਾਹੁੰਗੀ ਕਿ ਇਹ ਜਿਹੜਾ ਪੂਰਾ ਇਹਦਾ 카rtel ਚੱਲ ਰਿਹਾ ਸੀਗਾ ਇਲੀਗਲ ਵੈਪਨ ਦਾ ਇਹਦਾ origin Madhya Pradesh ਤੋਂ ਹੋ ਰਿਹਾ ਹੈ ਤੇ Madhya Pradesh ਤੋਂ ਤੋਂ ਇਨਾ ਤੋਂ ਇਹਨਾਂ ਨੂੰ ਕੁਝ ਬੰਦੇ ਜਿਹੜੇ ਨੇ ਇਹ ਵੈਪਨ ਇੱਥੇ ਸਪਲਾਈ ਕਰ ਰਹੇ ਸੀ ਇਸ ਕੇਸ ਦੇ ਵਿੱਚ ਸਾਨੂੰ ਹੋਰ ਵੀ ਅਰੈਸਟ ਕਰਨ ਦੀ ਉਮੀਦ ਹੈ ਤੇ ਅਸੀਂ ਇਸ ਕੇਸ ਦੀ ਜੜ ਤੱਕ ਉਹ ਜਾਵਾਂਗੇ ਹਜੇ ਇਸ ਕੇਸ ਦੀ ਇਨਵੈਸਟੀਗੇਸ਼ਨ ਆਨਗoing ਹੈ ਫਿਲਹਾਲ ਇਸ ਕੇਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ 4 ਇਲੀਗਲ ਵੈਪਨ ਹੋ ਰਿਕਵਰ ਕੀਤੇ ਨੇ ਤੇ ਕੋਈ ਹੋਰ ਬੰਦੇ ਵੀ ਨਾਲ ਅਰੈਸਟ ਹੋਏ ਸੀ ਇਹ ਇਸ ਕੇਸ ਦੇ ਵਿੱਚ ਹੋਰ ਬੰਦੇ ਅਸੀਂ ਨਾਮਜ਼ਦ ਕੀਤੇ ਨੇ ਦੇ ਆਰ ਪੈਂਡਿੰਗ ਅਰੈਸਟ ਤੇ ਅਸੀਂ ਜਲਦੀ ਉਹਨਾਂ ਨੂੰ ਅਰੈਸਟ ਕਰਾਂਗੇ ਰੇਡਸ ਜਾਰੀ ਨੇ ਇਹ ਕਿਸ ਤਰ੍ਹਾਂ ਦੇ ਮੇਡ ਪਿਸਟਲ ਹੈ ਯਾਰ ਆਪਣੇ ਵੈਪਨਸ ਅਗੇ ਜੀ ਇਹ ਬੇਸਿਕਲੀ ਇਲੀਗਲੀ ਮੇਡ ਦੇ ਵੈਪਨਸ ਨੇ ਤੇ 32 ਬੋਰ ਦੇ ਵੈਪਨ ਨੇ ਹੈ ਤੇ ਮੈਨੂਫੈਕਚਰਿੰਗ ਇਹਨਾਂ ਦੀ ਮੱਧ ਪ੍ਰਦੇਸ਼ ਦੇ ਵਿੱਚ ਹੋ ਰਹੀ ਹੈ ਤੇ ਉਸ ਚੀਜ਼ ਦੀ ਸਾਡੀ ਇਨਵੈਸਟੀਗੇਸ਼ਨ ਦੇ ਵਿੱਚ ਸਾਰੀ ਡਿਟੇਲਸ ਹੈਗੀਆਂ ਨੇ ਪਰ ਇਸ ਤਫਤੀਸ਼ ਦੀ ਗੁਪਤਤਾ ਨੂੰ ਨਜ਼ਰ ਰੱਖਦੇ ਹੋਏ ਅਸੀਂ ਇਹਦਾ ਹਜੇ ਡਿਸਕਲੋਜ਼ਰ ਨਹੀਂ ਕਰ ਰਹੇ ਇਸ ਕੇਸ ਦੇ ਵਿੱਚ ਅਸੀਂ ਸਾਨੂੰ ਹੋਰ ਉਮੀਦ ਹੈ ਹੈਗੀ ਹੈ ਕਿ ਅਸੀਂ ਰਿਕਵਰੀ ਵੀ ਕਰਾਂਗੇ ਤੇ ਜਿਹੜੇ ਨਾਮਜਾਤ ਬੰਦੇ ਨੇ ਉਹਨਾਂ ਨੂੰ ਵੀ ਅਰੈਸਟ ਕਰਾਂਗੇ ਕਿ ਕਿਸੀ ਕਿਦੀ ਨਿਸ਼ਾਨਦੇਹੀ ਤੇ ਰਿਕਵਰ ਕੀਤੇ ਗਏ ਨੇ ਕਿੱਥੋਂ ਕੀਤੇ ਗਏ ਨੇ ਤੇਜਵੀਰ ਸਿੰਘ ਸਾਭੀ ਦੇ ਨਿਸ਼ਾਨਦੇਹੀ ਤੇ ਰਿਕਵਰ ਕੀਤੇ ਗਏ ਨੇ ਸਰਾਂ ਦੇ ਤੋਂ ਜੀ ਤੇਜਵੀਰ ਦਾ ਕੀ ਰੋਲ ਹੈ ਜੀ ਇਹ ਜੀ ਜਿਦਾਂ ਅਸੀਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀਗਾ ਇਹ ਬੰਦਾ ਜਿਹੜਾ ਪਟਿਆਲਾ ਜੇਲ੍ਹ ਦੇ ਵਿੱਚ ਲੌਂਚਡ ਹੈ ਅਸੀਂ ਇਹਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਆਂ ਇਹਦੀ ਜਿਹੜੀ ਕੰਟੈਕਟਸ ਤੇ ਜਿਹੜੇ ਸਾਰੇ ਡੀਟੇਲ ਇਨਵੈਸਟੀਗੇਸ਼ਨ ਉਹਦੀ ਚੱਲ ਰਹੀ ਹੈ ਇਹਦੇ ਉੱਤੇ ਪਹਿਲਾਂ ਯੂਪੀਏ ਦਾ ਪਰਚਾ ਵੀ ਦਰਜ ਹੈ ਤੇ ਇਲੀਗਲ ਆਰਮਜ਼ ਦਾ ਵੀ ਪਰਚਾ ਦਰਜ ਹੈ ਕੰਬਰ ਸਰ ਦਰਜ ਹੈ ਤੇ ਇੱਕ ਜਗਰਾਮ ਦਰਜ ਹੈ ਕ੍ਰਿਮੀਨਲ ਕਿਸਮ ਦਾ ਆਦਮੀ ਹੈ ਤੇ ਲੁੱਟਾਂ ਖੋਹਾਂ ਫਰੋਤੀ ਤੇ ਮਰਡਰ ਕਰਾਉਣ ਦੇ ਲਈ ਇਹ ਜਿਹੇ ਵੈਪਨਸ ਨੂੰ ਮੰਗਾਇਆ ਜਾ ਰਿਹਾ ਸੀਗਾ ਕਿਥੋਂ ਲੋਕ ਕਰਦੇ ਆ ਇਹ ਕਿਥੋਂ ਆਏ ਇਹ ਅੰਮਰਸਰ ਬੇਸਡ ਹੈ ਤੇ ਹੁਣ ਫਿਲਹਾਲ ਪਟਿਆਲਾ ਜ਼ਿਲ੍ਹੇ ਲੋਨਚ ਤੇ ਜਿਹੜੇ ਦੇ ਨਾਲ ਦੇ ਸਾਥੀ ਸੀ ਪਹਿਲਾਂ ਗ੍ਰਿਫਤਾਰ ਕੀਤੇ ਸੀ ਉਹਨਾਂ ਨੂੰ ਫਿਰ ਜੁਡੀਸ਼ੀਅਲ ਭੇਜ ਦਿੱਤਾ ਜੀ ਕੋਈ ਪਤਾ ਲੱਗਾ ਕੋਈ ਕਾਰਵਾਈ ਇਹਨੂੰ ਜਿਵੇਂ ਅਮਲ ਚ ਲਿਆਂ ਲੱਗੀ ਸੀ ਕੋਈ ਕਾਰਵਾਈ ਕਰਨ ਲੱਗੀ ਸੀ ਫਿਰ ਤਾਂ ਤਾਂ ਸਬੰਧ ਨੇ ਕੋਈ ਵਾਰਦਾਤ ਤਾਂ ਨਹੀਂ ਦੱਸਦੇ ਉਹ ਮੰਨੇ ਨੇ ਜੀ ਤੇ ਉਹਦੇ ਬਾਰੇ ਅਸੀਂ ਡਿਟੇਲਡ ਰਿਪੋਰਟ ਹੈ ਜਿਹੜੀ ਸੰਬੰਧਤ ਕੰਸਰਨਡ ਆਫੀਸਰ ਨੂੰ ਅਸੀਂ ਭੇਜ ਚੁੱਕੇ ਨੇ ਕਿੰਨੀ ਦੇਰ ਤੋਂ ਵੰਸ ਹੈਗਾ ਜੀ ਤੇਜਵੀਰ ਜ਼ਿਲ੍ਹੇ 2 ਸਾਲ ਤੋਂ ਮੰਗ ਸੀ ਠੀਕ ਹੈ ਥੈਂਕ ਯੂ پراਪਰਟੀ ਵੇਚਣੇ ਅਤੇ ਖੀਦਨੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز